ਇਹ ਬੇਸਿਕਲੀ ਕਿ ਆਮ ਤੌਰ ਤੇ ਜਿਹੜੀ ਜਨਰਲ ਪਬਲਿਕ ਨੂੰ ਇਹ ਹੁੰਦਾ ਵੀ ਪੰਦਰਾਂ ਅਗਸਤ ਜਾਂ ਚੋਣਾਂ ਜਾਂ ਕੋਈ ਛੱਬੀ ਜਨਵਰੀ ਜਾਂ ਕਿਸੇ ਵੀ ਕੋਈ ਇਹੋ ਜਿਹੇ ਸਮਾਗਮ ਤੇ ਹੀ ਅਸੀਂ ਫਲੈਗ ਮਾਰਚ ਕਰਦੇ ਹਾਂ, ਪਰ ਸਾਡਾ ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਜੀ ਨੇ ਸਾਨੂੰ ਜਦੋਂ ਵੀ ਕਿਤੇ ਫੋਰਸ ਐਕਸਟਰਾ ਜਦੋਂ ਵੀ ਦਿੰਦੇ ਆ, ਅਸੀਂ ਲੋਕਾਂ ਦੇ ਵਿੱਚ ਫਲੈਗ ਮਾਰਚ ਦਾ ਬੇਸਿਕ ਮਕਸਦ ਇਹ ਹੁੰਦਾ ਹੈ ਵੀ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇਣਾ। ਸੋ ਇਹਦੇ ਵਿੱਚ ਇਹ ਹੈ ਵੀ ਜਦੋਂ ਫੋਰਸ ਵੱਖ-ਵੱਖ ਥਾਵਾਂ ਤੇ ਦਿਖਦੀ ਹੈ, ਮਾੜਾ ਜਿਹੜਾ ਅਨਸਰ ਹੁੰਦਾ ਉਹ ਭੱਜ ਜਾਂਦਾ ਹੈ ਤੇ ਜਿਹੜੇ ਚੰਗੇ ਚੰਗੇ ਲੋਕਾਂ ਲਈ ਤੇ ਪੁਲਿਸ ਪਹਿਲਾਂ ਹੀ ਦੋਸਤ ਹੈ।
ਸੋ ਇਹ ਜਿਹੜਾ ਕਿੱਥੋਂ ਕਿੱਧਰ ਨੂੰ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਹੜੇ ਕਿਹੜੇ ਏਰੀਆ ਕਵਰ ਕਰਦਾ?
ਇਹ ਸਾਡਾ ਡੀਐਸਪੀ ਸਿਟੀ ਟੂ ਦੇ ਏਰੀਆ, ਰਾਈਟ ਫਰੋਮ ਇੱਥੋਂ ਅਸੀਂ ਅੰਬ ਸਾਹਿਬ ਤੋਂ ਚੱਲ ਕੇ ਅੱਠ ਫੇਜ਼, ਨੌਂ ਫੇਜ਼, ਦਸ ਫੇਜ਼, ਗਿਆਰਾਂ ਫੇਜ਼ ਤੋਂ ਹੁੰਦੇ ਹੋਏ ਅੱਗੇ ਆਈਸਰ ਦੀਆਂ ਲਾਈਟਾਂ ਤੋਂ ਏਅਰਪੋਰਟ IT city ਥਾਣੇ ਤੋਂ, ਏਅਰਪੋਰਟ ਚੌਂਕ ਤੋਂ ਹੋ ਕੇ ਸਾਰੇ ਸੁਹਾਣੇ ਤੱਕ ਵਾਪਸ ਏਅਰਪੋਰਟ ਰੋਡ ਤੇ ਵੀ ਜਾਵਾਂਗੇ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.